ਤੁਸੀਂ ਬਾਰਡਰਾਂ ਦੇ ਉੱਤੇ ਤਾਂ ਦੇਸ਼ ਦੇ ਲਈ ਲੜਦੇ ਹੋ, ਹੁਣ ਤੁਸੀਂ ਚੋਣ ਮੈਦਾਨ 'ਚ ਵੀ ਉਤਰੋਗੇ?
ਸਾਡੇ ਨਾਲ ਕੀ ਸਲੂਕ ਹੋ ਰਿਹਾ? ਅਸੀਂ ਵੀਹ ਫਰਵਰੀ ਤੋਂ ਜੰਤਰ ਮੰਤਰ ਤੇ ਬੈਠੇ ਆ, ਜਿਹਨੂੰ ਜੇ ਸੀ ਓ ਆਰ ਕਹਿੰਦੇ ਆ, ਉਹ ਸੰਸਦ ਦੇ ਵਿੱਚ ਅੱਜ ਤੱਕ ਨਹੀਂ ਗਿਆ। ਕਿਉਂ ਨਹੀਂ ਗਿਆ? ਕਿਉਂਕਿ ਇਹਨਾਂ ਨੂੰ ਕੋਈ ਟਿਕਟ ਨਹੀਂ ਮਿਲਦੀ, ਇਹਨਾਂ ਨਾਲ ਕੋਈ ਅਨਿਆਏ ਇਸੇ ਕਰਕੇ ਹੁੰਦਾ ਰਿਹਾ ਕਿਉਂਕਿ ਇਹਨਾਂ ਦੀ ਆਵਾਜ਼ ਕੋਈ ਉਠਾਉਣ ਵਾਲਾ ਹੈ ਨਹੀਂ। ਹੁਣ ਇਹ ਇੱਕ ਸਾਡੀ ਜੇ ਆਦਰਸ਼ ਜਨਤਾ ਪਾਰਟੀ ਬਣੀ ਆ ਨੈਸ਼ਨਲ ਲੈਵਲ ਦੀ, ਸਾਰੇ ਸਾਬਕਾ ਫੌਜੀ ਵੀ ਲੜਨਗੇ, ਦੂਜੇ ਵੀ ਲੜਨਗੇ।
ਸਾਰੇ ਸਾਬਕਾ ਫੌਜੀ ਲੜਨਗੇ? ਲੋਕ ਸਭਾ ਚੋਣਾਂ ਦੇ ਲਈ ਪੂਰੀ ਤਰ੍ਹਾਂ ਦੇਸ਼ ਦੇ ਵਿੱਚ ਮੈਦਾਨ ਭਖਿਆ ਹੋਇਆ ਔਰ ਪੰਜਾਬ ਦੇ ਵਿੱਚ ਵੀ ਚਾਹੇ ਆਮ ਆਦਮੀ ਪਾਰਟੀ ਹੈ, ਚਾਹੇ ਸ਼੍ਰੋਮਣੀ ਅਕਾਲੀ ਦਲ ਹੈ, ਕਾਂਗਰਸ ਹੈ, ਭਾਜਪਾ, ਸਾਰੇ ਆਪਣੇ ਉਮੀਦਵਾਰ ਮੈਦਾਨ ਦੇ ਵਿੱਚ ਉਤਾਰ ਰਹੇ ਨੇ। ਪਰ ਇੱਕ ਵੱਡੀ ਤਸਵੀਰ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਸਾਹਮਣੇ ਆਈ ਹੈ। ਲੁਧਿਆਣਾ ਦੇ ਵਿੱਚ ਇੱਕ ਮੀਟਿੰਗ ਹੋਈ ਹੈ ਸਾਬਕਾ ਫੌਜੀਆਂ ਵੱਲੋਂ ਔਰ ਆਪਣੀ ਇੱਕ ਸਾਬਕਾ ਫੌਜੀਆਂ ਵੱਲੋਂ ਪਾਰਟੀ ਬਣਾਈ ਗਈ ਹੈ। ਪਾਰਟੀ ਦਾ ਨਾਮ ਦਿੱਤਾ ਗਿਆ ਆਦਰਸ਼ ਜਨਤਾ ਪਾਰਟੀ। ਇੱਕ ਚੋਣ ਮੈਨੀਫੈਸਟੋ ਵੀ ਜਾਰੀ ਕਰ ਦਿੱਤਾ ਗਿਆ ਔਰ ਇਹ ਸਵਾਲ ਅਸੀਂ ਸਾਬਕਾ ਫੌਜੀਆਂ ਕੋਲੋਂ ਕਰਾਂਗੇ ਕਿ ਇਹ ਇਹਨਾਂ ਨੂੰ ਕੀ ਲੋੜ ਪੈ ਗਈ ਵੱਖ ਤੋਂ ਇੱਕ ਪਾਰਟੀ ਬਣਾ ਕੇ ਚੋਣ ਮੈਦਾਨ ਦੇ ਵਿੱਚ ਉਤਰਨ ਦੀ। ਇਹਦੇ ਵਿੱਚ ਜਿਹੜਾ ਚੋਣ ਮੈਨੀਫੈਸਟੋ ਹੈ, ਪਹਿਲੇ ਤਾਂ ਮੈਂ ਉਹ ਦੱਸ ਦੇਵਾਂ। ਐਸ ਵਾਈ ਐਲ ਰੱਦ ਕੀਤਾ ਜਾਵੇ, ਸੀ ਏ ਏ ਰੱਦ ਕਰ ਰੱਦ ਕਰਨ ਕੀਤਾ ਜਾਵੇ, ਓਲਡ ਪੈਨਸ਼ਨ ਸਕੀਮ ਲਾਗੂ ਕੀਤੀ ਜਾਵੇ, ਵਨ ਰੈਂਕ ਵਨ ਪੈਨਸ਼ਨ ਲਾਗੂ ਕੀਤੀ ਜਾਵੇ। ਇਹ ਇਹਨਾਂ ਦਾ ਮੁੱਦਾ ਪਿਛਲੇ ਕਈ ਸਾਲਾਂ ਤੋਂ ਜਿਹੜਾ ਹੈ ਉਹ ਵਿਚਾਰਿਆ ਜਾ ਰਿਹਾ। ਓਲਡ ਏਜ ਪੈਨਸ਼ਨ ਤਿੰਨ ਹਜ਼ਾਰ ਕੀਤੀ ਜਾਵੇ, ਕੇਂਦਰ ਸਰਕਾਰ ਦੇ ਮਹਿਕਮੇ ਦਾ ਕੰਟਰੋਲ ਸਿਰਫ ਕੇਂਦਰ ਸਰਕਾਰ ਕੋਲ ਹੀ ਹੋਵੇ, ਜਿਵੇਂ ਆਂਗਣਵਾੜੀ, ਮਿਡ ਡੇ ਮੀਲ ਤੇ ਮਨਰੇਗਾ, ਐਸਸੀ ਹਰ ਵਰਗ ਦਾ ਪੱਚੀ ਹਜ਼ਾਰ ਕਰਜ਼ਾ ਮਾਫ ਹੋਣਾ ਚਾਹੀਦਾ। ਬੜੀਆਂ ਇਹਦੇ ਵਿੱਚ ਇਹਨਾਂ ਦੇ ਚੋਣ ਮੈਨੀਫੈਸਟੋ ਦੇ ਵਿੱਚ ਜਿਹੜੇ ਇਹ ਜਾਰੀ ਕੀਤੇ ਨੇ, ਬਹੁਤ ਕੁਝ ਲਿਖਿਆ ਹੋਇਆ। ਐਮਐਸਪੀ ਨੂੰ ਲੈ ਕੇ ਕਿਸਾਨਾਂ ਦੀ ਵੀ ਗੱਲ ਕੀਤੀ ਗਈ ਹੈ, ਮੰਡੀਆਂ ਬੰਦ ਨਹੀਂ ਕੀਤੀਆਂ ਜਾਣ ਇਹ ਵੀ ਗੱਲ ਕੀਤੀ ਗਈ ਹੈ। ਮੇਰੇ ਨਾਲ ਜਿਹੜੇ ਸਾਬਕਾ ਫੌਜੀ ਯੂਨੀਅਨ ਦੇ ਜਿਹੜੇ ਵੱਡੇ ਆਗੂ ਉਹ ਮੇਰੇ ਨਾਲ ਮੌਜੂਦ ਹੈ। ਕੀ ਲੋੜ ਕੀ ਪੈ ਗਈ ਤੁਹਾਨੂੰ? ਤੁਸੀਂ ਬਾਰਡਰਾਂ ਦੇ ਉੱਤੇ ਤਾਂ ਦੇਸ਼ ਦੇ ਲਈ ਲੜਦੇ ਹੋ, ਹੁਣ ਤੁਸੀਂ ਚੋਣ ਮੈਦਾਨ 'ਚ ਵੀ ਉਤਰੋਗੇ?
ਬਿਲਕੁਲ ਠੀਕ ਆ ਤੁਹਾਡੀ ਗੱਲ। ਇਕੱਤੀ ਬੱਤੀ ਸਾਲ ਇਹ ਜਿੰਨੇ ਵੀ ਸਾਡੇ ਸਾਬਕਾ ਸੈਨਿਕ ਖੜੇ ਨੇ ਬਾਰਡਰਾਂ ਤੇ, ਇਸ ਦੇਸ਼ ਦੀ ਰਾਖੀ ਕਰਕੇ ਆਏ ਨੇ। ਲੇਕਿਨ ਪਹਿਲਾਂ ਜੋ ਹਾਲਾਤ ਹੁੰਦੇ ਸੀ ਔਰ ਅੱਜ ਦੇ ਜੋ ਹਾਲਾਤ ਨੇ, ਅੱਜ ਦੇ ਲੋਕ ਜਿਹੜੇ ਸਾਡੇ ਆਪਣੇ ਨੇਵੀ, ਏਅਰ ਫੋਰਸ ਤੇ ਆਰਮੀ ਦੇ ਐਕਸ ਸਰਵਿਸਮੈਨ ਨੇ, ਉਹਨਾਂ ਉਹ ਅਵੇਅਰਨੈਸ ਹੋ ਗਈ ਆ ਉਹਨਾਂ ਨੂੰ ਬਈ ਸਾਡੇ ਨਾਲ ਕੀ ਸਲੂਕ ਹੋ ਰਿਹਾ। ਅਸੀਂ ਵੀਹ ਫਰਵਰੀ ਤੋਂ ਜੰਤਰ ਮੰਤਰ ਤੇ ਬੈਠੇ ਆ ਤੇ ਇੱਥੇ ਵੀ ਸਾਡੇ ਪੰਜਾਬ ਦੇ ਮਸਲੇ ਸੀ ਕੋਈ ਜੀਓ ਜੀ ਦੇ ਜੀ, ਉਹਦੇ ਵਾਸਤੇ ਵੀ ਸੰਘਰਸ਼ ਸਾਡਾ ਅਜੇ ਵੀ ਜਾਰੂ ਆ ਜਾਰੀ ਆ। ਤੇ ਅਸੀਂ ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਕਿ ਇਹਦਾ ਮਤਲਬ ਸਾਡੀ ਐਕਸ ਸਰਵਿਸਮੈਨ ਕੋਈ ਵੀ ਅਜੇ ਸੰਸਦ ਦੇ ਵਿੱਚ ਉੱਥੇ ਜਾ ਕੇ ਅਫਸਰ ਜ਼ਰੂਰ ਗਏ ਨੇ, ਜਨਰਲ ਬੀ ਕੇ ਸਿੰਘ ਗਿਆ, ਲੇਕਿਨ ਕੋਈ ਵੀ ਆਦਮੀ ਅਦਰ ਰੈਂਕ ਜਿਹਨੂੰ ਜੇ ਸੀ ਓ ਆਰ ਕਹਿੰਦੇ ਆ, ਉਹ ਸੰਸਦ ਦੇ ਵਿੱਚ ਅੱਜ ਤੱਕ ਨਹੀਂ ਗਿਆ। ਕਿਉਂ ਨਹੀਂ ਗਿਆ? ਕਿਉਂਕਿ ਇਹਨਾਂ ਨੂੰ ਕੋਈ ਟਿਕਟ ਨਹੀਂ ਮਿਲਦੀ, ਇਹਨਾਂ ਨਾਲ ਕੋਈ ਅਨਿਆਏ ਇਸੇ ਕਰਕੇ ਹੁੰਦਾ ਰਿਹਾ ਕਿਉਂਕਿ ਇਹਨਾਂ ਦੀ ਆਵਾਜ਼ ਕੋਈ ਉਠਾਉਣ ਵਾਲਾ ਹੈ ਨਹੀਂ। ਤੇ ਅਸੀਂ ਇਸ ਚੀਜ਼ ਨੂੰ ਬਹੁਤ ਗੰਭੀਰਤਾ ਨਾਲ ਲਿਆ ਹੁਣ ਨੈਸ਼ਨਲ ਲੈਵਲ ਤੇ, ਤੇ ਇਸ ਕਰਕੇ ਇਸ ਸਮੇਂ ਦੀ ਲੋੜ ਨੂੰ ਮੁੱਖ ਰੱਖਦੇ ਹੋਏ ਹੁਣ ਇਹ ਇੱਕ ਸਾਡੀ ਜੇ ਆਦਰਸ਼ ਜਨਤਾ ਪਾਰਟੀ ਬਣੀ ਆ ਨੈਸ਼ਨਲ ਲੈਵਲ ਦੀ, ਇਹ ਰਜਿਸਟਰਡ ਹੋ ਗਈ ਦੋ ਹਜ਼ਾਰ ਅਠਾਰਾਂ 'ਚ।
ਇਹ ਨੈਸ਼ਨਲ ਲੈਵਲ ਦੀ ਪਾਰਟੀ ਆ ਔਰ ਪੂਰੇ ਭਾਰਤ ਦੇ ਵਿੱਚ ਤੁਸੀਂ ਆਪਣੇ ਸਾਰੇ ਸਾਬਕਾ ਫੌਜੀ ਲੜਨਗੇ?
ਭਾਰਤ ਦੇ ਵਿੱਚ ਸਾਰੇ ਸਾਬਕਾ ਫੌਜੀ ਵੀ ਲੜਨਗੇ, ਦੂਜੇ ਵੀ ਲੜਨਗੇ, ਇਹ ਨਹੀਂ ਨਾਰਮਲ ਵੀ ਲੜਨਗੇ, ਲੇਕਿਨ ਚੰਗੀ ਸੋਚ ਵਾਲੇ। ਕੋਈ ਦਲ ਬਦਲੂ ਨਹੀਂ ਹੋਏਗਾ। ਜਿਹੜਾ ਦਲ ਬਦਲੂ ਹੋਏਗਾ ਉਹਨੂੰ ਕੋਈ ਇਹੋ ਜਿਹੀ ਪੈਨਲਟੀ ਲੱਗੂਗੀ।
ਇਹ ਪੰਜਾਬ ਲੈਵਲ ਦੀ ਮੀਟਿੰਗ ਹੈ ਸਾਰੀ?
ਨਹੀਂ, ਪੰਜਾਬ ਲੈਵਲ ਦੀ ਹੈ, ਸਿਰਫ ਲੁਧਿਆਣਾ ਦੀ।
ਲੁਧਿਆਣੇ ਸੇ।
ਪੰਜਾਬ ਲੈਵਲ ਦੀ।
ਤੇ ਪੰਜਾਬ ਨੈਸ਼ਨਲ ਲੈਵਲ ਦੀ ਮੀਟਿੰਗ ਕਿੱਥੇ ਕਰਨ ਜਾ ਰਹੇ ਹੋ?
ਨੈਸ਼ਨਲ ਲੈਵਲ ਦੀ ਮੀਟਿੰਗ ਹੋਏਗੀ, ਉਹ ਅਜੇ ਫਾਈਨਲ ਨਹੀਂ ਹੋਇਆ। ਅਜੇ ਸਾਡੇ ਜਾਣੀ ਦੀ ਕੁਝ ਮੁੱਦੇ ਨੇ ਜਿਹੜੇ ਜਿਹੜੇ ਸਾਡੇ ਪ੍ਰੈਜ਼ੀਡੈਂਟ ਨੇ, ਰਾਸ਼ਟਰੀ ਪ੍ਰੈਜ਼ੀਡੈਂਟ ਨੇ ਜਾਦੋ ਸਾਹਿਬ, ਉਹਨਾਂ ਨਾਲ ਅਸੀਂ ਗੱਲ ਕਰਕੇ ਫਾਈਨਲ ਕਰਾਂਗੇ।
ਕਿੰਨੀਆਂ ਯੂਨੀਅਨਾਂ ਨੇ ਤੁਹਾਡੀਆਂ ਸਾਬਕਾ ਫੌਜੀ ਦੀਆਂ ਜਿਹਦੇ ਵਿੱਚ ਹੈ ਤੁਸੀਂ ਆਦਰਸ਼ ਜਨਤਾ ਪਾਰਟੀ, ਇਹ ਇਹ ਇਹਨੂੰ ਆਦਰਸ਼ ਜਨਤਾ ਪਾਰਟੀ ਨੈਸ਼ਨਲ ਲੈਵਲ ਦੀ ਪਾਰਟੀ ਸਮਝੀਏ ਨਾ?
ਨੈਸ਼ਨਲ ਲੈਵਲ ਦੀ ਪਾਰਟੀ ਸਮਝੋ ਇਸ ਨੂੰ, ਜਿਵੇਂ ਜਿਵੇਂ ਤੁਸੀਂ ਕਾਂਗਰਸ ਨੂੰ ਇੱਕ ਰਾਸ਼ਟਰੀ ਪਾਰਟੀ ਕਹਿੰਦੇ ਹੋ, ਬੀਜੇਪੀ ਨੂੰ ਕਾਂਗਰਸ ਪਾਰਟੀ ਕਹਿੰਦੇ ਹੋ।
ਨੈਸ਼ਨਲ
ਜਿਸ ਤਰ੍ਹਾਂ ਦੇ ਤੁਸੀਂ ਹਾਲਾਤ ਦੇਖ ਰਹੇ ਹੋ ਅੱਜ, ਦੇਖੋ ਮਨੀਪੁਰ 'ਚ ਕੀ ਹੋ ਰਿਹਾ, ਅਤੇ ਉਸ ਤੋਂ ਬਾਅਦ ਹਾਲਾਤ ਮਹਿੰਗਾਈ ਕਿੰਨੀ ਹੋ ਗਈ, ਉਸ ਤੋਂ ਬਾਅਦ ਤੁਸੀਂ ਹੋਰ ਚੀਜ਼ਾਂ ਦੇ ਵੀ ਮੁੱਲ ਲਿਖ ਦਿਓ, ਹਰੇਕ ਚੀਜ਼ ਦੇ ਵਿੱਚ ਤੁਸੀਂ ਪਿੱਛੇ ਜਾ ਰਹੇ ਹੋ। ਉਸ ਨੂੰ ਮੁੱਖ ਰੱਖਦੇ ਹੋਏ ਵੀ ਅਸੀਂ ਕੁਛ ਆਪਣੀ ਸੰਸਦ ਦੇ ਵਿੱਚ ਆਵਾਜ਼ ਉਠਾਈਏ, ਕੁਛ ਗਰੀਬਾਂ ਮਜ਼ਦੂਰਾਂ ਮਲਜ਼ੂਮਾਂ ਬਾਰੇ ਕੁਛ ਅਸੀਂ ਕਾਨੂੰਨ ਬਣਵਾਈਏ, ਕਿਉਂਕਿ ਸਾਡਾ ਕੰਮ ਹੋਗਾ ਸਿਰਫ ਮੇਨ ਕਾਨੂੰਨ ਬਣਾਉਣਾ। ਇਹ ਜਦੋਂ ਪ੍ਰੈਸ਼ਰ ਪਏਗਾ ਗੌਰਮੈਂਟ 'ਤੇ ਜਾਂ ਸਾਡੀ ਗੌਰਮੈਂਟ ਆਏਗੀ ਤਾਂ ਫਿਰ ਅਸੀਂ ਜ਼ਰੂਰ ਇਹ ਕੰਮ ਕਰਾਂਗੇ ਵੈਲਫੇਅਰ ਦੇ।
ਮੇਰਾ ਨਾ ਇੱਕ ਸਵਾਲ ਹੈ, ਤੁਹਾਡਾ ਕੀ ਨਾਮ ਹੈ?
ਬੁੱਧ ਸਿੰਘ।
ਤੁਸੀਂ ਰਿਟਾਇਰ ਫੌਜੀ ਤੋਂ ਕਿਹੜੇ ਕਿਹੜੇ ਰੈਂਕ ਤੋਂ ਹੋਏ ਹੋ?
ਹਾਂਜੀ ਹਾਂਜੀ, ਹੌਲਦਾਰ ਰੈਂਕ ਤੋਂ।
ਹੌਲਦਾਰ ਤੋਂ ਰਿਟਾਇਰ ਰਿਟਾਇਰਡ ਹੋਏ ਹੋ। ਤੁਸੀਂ ਕਿਹੜੇ ਰੈਂਕ ਤੋਂ?
ਮੈਂ ਕੈਪਟਨ ਰੈਂਕ ਤੋਂ।
ਤੁਸੀਂ ਕੈਪਟਨ ਤੋਂ ਹੋਏ ਹੋ।
ਹਾਂਜੀ,
ਅੱਛਾ, ਤੁਸੀਂ ਮੈਨੂੰ ਇਹ ਦੱਸੋ ਕਿ ਕਲਾਕਾਰ ਨੂੰ ਆਪਾਂ ਦੇਖਿਆ, ਕਲਾਕਾਰ ਚਾਹੇ ਬਾਲੀਵੁੱਡ ਦਾ ਚਾਹੇ ਪੰਜਾਬੀ ਦਾ, ਉਹ ਰਾਜਨੀਤੀ ਦੇ ਵਿੱਚ ਚਲੇ ਜਾਂਦਾ, ਚਾਹੇ ਕੋਈ ਸਮਾਜ ਸੇਵੀ ਸੰਸਥਾ, ਉਹ ਬੰਦੇ ਰਾਜਨੀਤੀ ਚਲੇ ਜਾਂਦੇ ਨੇ, ਪਰ ਫੌਜੀਆਂ ਦਾ ਰਾਜਨੀਤੀ ਦੇ ਵਿੱਚ ਆਣਾ, ਮੈਂ ਮੈਂ ਇਹ ਕੀ ਸਮਝਾਂ ਇਹਨੂੰ?
ਬਿਲਕੁਲ ਜੀ। ਦੇਖੋ ਜੀ, ਇੱਕ ਤਾਂ ਸਾਡੇ ਜਿੱਦਾਂ ਮੌਜੂਦਾ ਸਰਕਾਰ, ਸੈਂਟਰ ਗੌਰਮੈਂਟ ਬੀਜੇਪੀ, ਇਹਨਾਂ ਨੇ ਸਾਨੂੰ ਜਾਣੀ ਮਾਨਾ ਕੰਬਾਈਨ ਪੈਨਸ਼ਨ ਜਿਹੜਾ ਉਹ ਬਿਲਕੁਲ ਹੀ ਜਾਣੀ ਜ਼ੀਰੋ ਬਟਾ ਜ਼ੀਰੋ ਹੀ ਆ ਜੀ, ਕੋਈ ਇਹਦਾ ਮਤਲਬ ਉਹ ਨਹੀਂ ਹੈਗਾ, ਸੁਣਵਾਈ ਨਹੀਂ ਹੁੰਦੀ।
ਕੋਈ ਸੁਣਵਾਈ ਨਹੀਂ ਹੁੰਦੀ ਮਤਲਬ
ਉਸ ਤੋਂ ਬਾਅਦ ਫਿਰ ਇੱਕ ਇਹਨਾਂ ਨੇ ਅਗਨੀਵੀਰ ਜਿਹੜੀ ਯੋਜਨਾ ਕੀਤੀ ਆ, ਉਹ ਬਿਲਕੁਲ ਫੌਜੀਆਂ ਦੀ ਬੇਇੱਜ਼ਤੀ ਆ ਜੀ। ਚਾਰ ਸਾਲ ਬਾਅਦ ਬੰਦਾ ਕਿਸੇ ਪਾਸੇ ਨਹੀਂ ਜਾ ਸਕਦਾ। ਅਸੀਂ ਇਸ ਕਰਕੇ ਮਤਲਬ ਆਪਣਾ ਇਹ ਮੁੱਦਾ। ਫਿਰ ਇੱਕ ਜਿਹੜੀ ਇਹਨਾਂ ਨੇ ਪੈਨਸ਼ਨ ਦੀ ਸਕੀਮ ਰੱਖੀ ਹੈ ਨਾ, pension old old pension scheme ਅਲੱਗ ਚੀਜ਼ ਆ, ਅਤੇ ਨਵੀਂ ਜਿਹੜੀ ਬੀਜੇਪੀ ਦੀ ਰਣਨੀਤੀ ਆ, ਉਹ ਮਤਲਬ ਕਿਸੇ ਵੀ ਵਰਗ ਨੂੰ ਮਤਲਬ ਛੂਟ ਨਹੀਂ ਕਰਦੀ, ਠੀਕ ਨਹੀਂ? ਹਾਂਜੀ, ਇੱਕ ਸੀ ਏ ਕਾਨੂੰਨ ਜਿਹੜਾ ਇਹਨਾਂ ਨੇ ਲਾਗੂ ਕੀਤਾ, ਉਹ ਵੀ ਅਸੀਂ ਇਹ ਬੰਦ ਰੱਦ ਕਰਨ ਦੇ ਚੱਕਰ ਦੇ ਵਿੱਚ ਆ। ਉਹਦੇ ਨਾਲ ਕਿਉਂਕਿ ਫੌਜ ਦੇ ਵਿੱਚ ਜਿਹੜਾ ਹਰੇਕ ਵਰਗ ਦਾ ਬੰਦਾ ਨੌਕਰੀ ਕਰਦਾ।
ਤੁਹਾਨੂੰ ਵੋਟ ਪਾਣ ਕਿਉਂ ਲੋਕ? ਮੈਨੂੰ ਮੈਂ ਜਿਸ ਤਰ੍ਹਾਂ ਦੇ ਨਾਲ ਇਹ ਤਸਵੀਰ ਦੇਖ ਰਿਹਾ, ਇੱਕ ਚੋਣ ਮੈਨੀਫੈਸਟੋ ਹੈ, ਜਿਹੜੀਆਂ ਬਾਕੀ ਵਿਰੋਧੀ ਪਾਰਟੀਆਂ ਨੇ ਉਹ ਤਾਂ ਤਿੰਨ ਤਿੰਨ ਹਜ਼ਾਰ ਪੇਜਾਂ ਦਾ ਚੋਣ ਮੈਨੀਫੈਸਟੋ, ਦੋ ਦੋ ਹਜ਼ਾਰ ਪੇਜਾਂ ਦਾ ਚੋਣ ਮੈਨੀਫੈਸਟੋ ਕੱਢਦੀਆਂ ਨੇ, ਇਹ ਤੇਰਾਂ ਚੀਜ਼ਾਂ ਤੁਸੀਂ ਲਿਖੀਆਂ ਨੇ ਇਹਦੇ ਵਿੱਚ, ਇਹਨੂੰ ਮੈਂ ਕੀ ਸਮਝਾਂ ਚੋਣ ਮੈਨੀਫੈਸਟੋ ਨੂੰ?
ਹਾਂਜੀ ਹਾਂਜੀ, ਇਹ ਸਰ ਸੱਚ ਵਾ ਇਹ ਵੀ ਇਹ ਲਾਗੂ ਹੋਣੇ ਚਾਹੀਦੇ, ਕਰਵਾਵਾਂਗੇ। ਜਿਹੜਾ ਸੌ ਸੌ ਦੋ ਦੋ ਸੌ ਹੁਣ ਮੈਨੀਫੈਸਟੋ ਦੇ ਉਹਨਾਂ ਨੇ ਲਿਖਿਆ ਵਾ, ਉਹ ਸਿਰਫ ਝੂਠ ਦਾ ਪਲੰਦਾ ਹੈ।
ਤੇ ਇਹਦੇ ਵਿੱਚ ਆਮ ਜਨਤਾ ਕਿੱਥੇ ਦਿਖਦੀ ਹੈ ਕਿਧਰੇ? ਆਮ ਜਨਤਾ ਲਈ ਕੀ ਲਿਖਿਆ?
ਦਿਸਦੀ ਹੈ ਜੀ, ਆਹ ਦੇਖੋ ਜੀ, ਹਰ ਘਰ ਰੁਜ਼ਗਾਰ ਦੀ ਗਾਰੰਟੀ, ਹਰ ਵਾਰ ਇੱਕ ਇੱਕ ਲਿਖਿਆ ਇਹਨਾਂ ਦੇ ਵਿੱਚ ਐਮ ਐਸ ਪੀ ਜੋ ਲਾਗੂ ਕੀਤਾ ਜਾਊਗਾ, ਅਤੇ ਹਰੇਕ ਪ੍ਰਾਈ ਜਿੱਦਾਂ ਆਪਣੇ ਮੈਡੀਕਲ ਕਾਰਡ ਹਰੇਕ ਹਸਪਤਾਲ ਦੇ ਵਿੱਚ ਉਹ ਲਾਗੂ ਕੀਤਾ ਜਾਊਗਾ, ਠੀਕ ਨਹੀਂ?
ਹਰ ਹਰ ਵਰਗ ਦਾ ਵੀ ਦੇਖੋ ਤੁਸੀਂ,
ਆਯੁਸ਼ਮਾਨ ਕਾਰਡ ਜਿਹੜਾ
ਮਤਲਬ ਮੈਂ ਇਹ ਸਮਝਿਆ ਕਿ ਤੁਹਾਡੀ ਸੁਣਵਾਈ ਸਰਕਾਰ ਨਹੀਂ ਕਰ ਰਹੀ ਤੇ ਤੁਸੀਂ ਆਪ ਪੋਲਿਟਿਕਸ ਦੇ ਵਿੱਚ ਆ ਕੇ ਇਹ ਇਹ ਚੀਜ਼ਾਂ ਕਰਨਾ ਚਾਹੁੰਦੇ ਹੋ।
ਨਹੀਂ। ਹਾਂਜੀ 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 ਹਾਂਜੀ, ਬਿਲਕੁਲ, ਹਾਂਜੀ।
ਬਿਲਕੁਲ ਜੀ, ਬਿਲਕੁਲ। ਅਸੀਂ ਕਿਹੜੀ ਹੈ ਸਾਬਕਾ ਸੈਨਿਕ ਇਹ ਚਾਹੁੰਦੇ ਆ ਵੀ ਜੇ ਕੇਂਦਰ ਸਰਕਾਰ ਸਾਡੀ ਇਹ ਗੱਲ ਨਹੀਂ ਮੰਨਦੀ ਅਸੀਂ ਆਪਣਾ ਨੁਮਾਇੰਦਾ ਖੜ੍ਹਾ ਕਰਕੇ ਉਹ ਚੀਜ਼ਾਂ ਸੰਸਦ ਦੇ ਵਿੱਚ ਪੈਦਾ ਕਰੀਏ, ਉੱਥੇ ਜਾ ਕੇ ਇਹਨਾਂ ਨੇ ਆਪਣੀਆਂ ਤਕਲੀਫਾਂ ਦੱਸੀਏ ਤਾਂ ਕਿ ਉਹਦੇ ਉੱਤੇ ਨਵਾਂ ਕਾਨੂੰਨ ਬਣੇ ਔਰ ਸਾਡੇ ਸਾਬਕਾ ਸੈਨਿਕਾਂ ਦੀਆਂ ਜਿਹੜੀਆਂ ਰਹਿੰਦੀਆਂ ਮੰਗਾਂ ਉਹਨਾਂ ਨੂੰ ਲਾਗੂ ਕੀਤਾ
ਕਰੀਏ। ਹਾਂਜੀ ਹਾਂਜੀ
ਜਾਇਜ਼ ਮੰਗਾਂ।
ਜਾਵੇ।
ਲੁਧਿਆਣੇ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕੋਈ ਉਮੀਦਵਾਰ ਉਤਾਰੇ ਨੇ?
ਹਾਂਜੀ ਜੀ, ਅਸੀਂ ਮੈਂ ਤੁਹਾਨੂੰ ਆਪਣੇ ਲੁਧਿਆਣਾ ਦੇ ਕੈਪਟਨ ਨਛੱਤਰ ਸਿੰਘ ਸਾਹਿਬ ਸਾਡੇ ਜੀ ਬਹੁਤ।
ਲੁਧਿਆਣੇ ਵਿੱਚ ਕਿਹੜਾ ਉਮੀਦਵਾਰ? ਅੱਛਾ, ਤੁਸੀਂ ਲੁਧਿਆਣੇ ਦੇ ਵਿੱਚ ਰਵਨੀਤ ਸਿੰਘ ਬਿੱਟੂ, ਚਾਹੇ ਭਾਜਪਾ ਦੇ, ਚਾਹੇ ਕਾਂਗਰਸ ਦੇ, ਚਾਹੇ ਅਕਾਲੀ ਦਲ ਦੇ, ਉਹਨਾਂ ਦੇ ਸਾਹਮਣੇ ਲੜੋਗੇ ਇਲੈਕਸ਼ਨ?
ਹਾਂ ਹਾਂਜੀ ਹਾਂਜੀ
ਬਿਲਕੁਲ ਲੜੂੰਗਾ। ਸਾਡੇ ਕੋਲੇ ਸੱਚਾਈ ਆ, ਉਹਨਾਂ ਕੋਲੇ ਨਾ ਤਾਂ ਕੋਈ ਸੱਚਾਈ ਆ, ਨਾ ਉਹਨਾਂ ਕੋਲੇ ਗੈਰਤ ਆ। ਉਹ ਇੱਕ ਤੁਸੀਂ ਸਭ ਜਾਣਦੇ ਹੋ ਦਲ ਬਦਲੂ ਨੇ, ਤਿੰਨ ਸਾਲ ਲਾ ਕੇ ਉੱਧਰ, ਤਿੰਨ ਸਾਲ ਲਾ ਕੇ ਉੱਧਰ। ਅਸੀਂ ਸੱਚਾਈ 'ਤੇ ਚੱਲਾਂਗੇ ਔਰ ਸੱਚਾਈ ਹਰੇਕ ਅੱਜ ਕੱਲ੍ਹ ਜੋ ਚੰਗੀ ਸੋਚ ਵਾਲਾ ਨਾਗਰਿਕ ਆ, ਉਹ ਹਰੇਕ ਸੱਚਾਈ ਦਾ ਸਾਥ ਦੇਊ।
ਲੱਗਦਾ ਲੋਕੀ ਵੋਟਾਂ ਪਾਉਣਗੇ?
ਬਿਲਕੁਲ ਪਾਉਣਗੇ ਜੀ, ਕਿਉਂ ਨਹੀਂ ਪਾਉਣਗੇ? ਤੁਸੀਂ ਆਪ ਦੱਸੋ ਮੈਨੂੰ।
ਕਿਉਂਕਿ ਜਿਹੜਾ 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 ਸਾਬਕਾ ਫੌਜੀ ਦੀ ਜਿਹੜੀ ਪੂਰੀ ਕਾਰਜ ਪ੍ਰਣਾਲੀ ਹੁੰਦੀ ਹੈ, ਦੇਸ਼ ਦੇ ਪ੍ਰਤੀ ਪੂਰੀ ਸੇਵਾ ਕਰਨੀ ਹੁੰਦੀ ਹੈ, ਜਿਹੜੇ ਲੀਡਰ ਹੁੰਦੇ ਨੇ ਉਹਨਾਂ ਦੀ ਭਾਸ਼ਾ ਹੀ ਕੁਝ ਹੋਰ ਹੈ। ਕਿਵੇਂ ਜਨਤਾ ਨੂੰ ਸਮਝਾਓਗੇ?
ਕੋਈ ਗੱਲ ਨਹੀਂ, ਸਾਡੀ ਭਾਸ਼ਾ ਬੇਸ਼ੱਕ ਕਿਸੇ ਨੂੰ ਸਮਝ ਆਵੇ ਜਾਂ ਨਾ ਆਵੇ, ਆਮ ਜਨਤਾ ਨੂੰ ਜ਼ਰੂਰ ਸਮਝ ਆਏਗੀ। ਇਹ ਲੋਕਾਂ ਦਾ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ। ਇਹ ਕੁਛ ਵੀ ਕਰ ਲੈਣ, ਹੁਣ ਲੋਕਾਂ ਨੂੰ ਜਿਹੜੀ ਅਵੇਅਰਨੈਸ ਹੋਈ ਹੋਈ ਹੈ ਨਾ ਇਹਨਾਂ ਬਾਰੇ, ਹੁਣ ਉਹ ਚੀਜ਼ ਨਹੀਂ ਰਹੀ ਜੋ ਪਹਿਲਾਂ ਸੀਗੀ, ਅੱਜ ਤੋਂ ਪੰਜ ਚਾਰ ਸਾਲ ਪਹਿਲਾਂ। ਜੋ ਬਿੱਟੂ ਹੋਵੇ, ਚਾਹੇ ਪੱਪੀ ਪ੍ਰੈਸਰ ਹੋਵੇ, ਚਾਹੇ ਕੋਈ ਵੀ ਬੰਦਾ ਹੋਵੇ, ਅੱਜ ਕੱਲ੍ਹ ਲੋਕ ਇਮਾਨਦਾਰੀ ਜ਼ਰੂਰ ਦੇਖਦੇ ਨੇ ਔਰ ਸਾਡੇ ਕੋਲ ਇਮਾਨਦਾਰੀ ਹੋਈ ਆ। ਬਾਕੀ ਰਹੀ ਗੱਲ ਕਿ ਅਸੀਂ ਕੋਈ ਬਾਤਾਂ ਦੇ ਬਤੰਗੜ ਬਣਾਵਾਂਗੇ, ਅਸੀਂ ਉਹ ਨਹੀਂ ਬਣਾਵਾਂਗੇ, ਲੇਕਿਨ ਜੋ ਸੱਚਾਈ ਆ ਉਸੇ 'ਤੇ ਚੱਲਾਂਗੇ। ਉਹ ਸੱਚਾਈ ਦੀ ਹਮੇਸ਼ਾ ਜਿੱਤ ਹੁੰਦੀ ਆ।
ਪ੍ਰਚਾਰ ਦਾ ਤਰੀਕਾ ਕਿਹੋ ਜਿਹਾ ਹੋਊਗਾ? ਪੋਸਟਰਾਂ ਦੇ ਵਿੱਚ ਸਾਬਕਾ ਫੌਜੀ ਲਿਖਿਆ ਜਾਊਗਾ, ਉਹਦੇ ਵਿੱਚ ਸਾਰਾ?
ਨਹੀਂ ਜਾਂ ਦੇਖੋ ਜੀ, ਤੁਹਾਨੂੰ ਦੱਸ ਦਿਆਂਗਾ, ਸਾਡਾ main young India, educated India, growth India, ਸੱਚ ਤੇ ਹੱਕ ਦੀ ਲੜਾਈ, ਠੀਕ ਨਹੀਂ ਜੀ?
ਹੂੰ ਹੂੰ
ਔਰ ਹਰੇਕ ਅਸੀਂ ਜਿੰਨੇ ਸਾਰੇ ਸਾਬਕਾ ਫੌਜੀ ਆ, ਇਹਨਾਂ ਨੇ ਪਹਿਲਾਂ ਵੀ ਢਾਈ ਸਾਲ ਜੀਓਜੀ ਦੀ ਨੌਕਰੀ ਕਾਂਗਰਸ ਸਰਕਾਰ ਵਾਲੇ ਕੈਪਟਨ ਅਮਰਿੰਦਰ ਸਿੰਘ ਦੀ ਦੂਜੀ ਕੀਤੀ ਆ।
ਹੂੰ
ਘਰ ਘਰ ਜਾ ਕੇ ਲੋਕਾਂ ਦੀਆਂ ਬੁਢਾਪਾ ਪੈਨਸ਼ਨਾਂ, ਵਿਧਵਾ ਪੈਨਸ਼ਨਾਂ, ਸ਼ਗਨ ਸਕੀਮ ਦੇ ਰੁਜ਼ਗਾਰ ਕਾਰਜ ਸਭ ਬਹੁਤ ਦੂਜਾ।
ਚਲੋ, ਲਗਾਤਾਰ ਲਗਾਤਾਰ ਪਿਛਲੇ ਦਿਨਾਂ ਦੇ ਵਿੱਚ ਅਸੀਂ ਖਬਰਾਂ ਨਸ਼ਰ ਕੀਤੀਆਂ ਸੀ, ਸਾਬਕਾ ਫੌਜੀ ਸੜਕਾਂ ਤੇ ਉਤਰੇ ਸੀ ਆਪਣੀਆਂ ਮੰਗਾਂ ਨੂੰ ਲੈ ਕੇ, ਪਰ ਮੰਗਾਂ ਨਹੀਂ ਮੰਨਿਆ ਗਿਆ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ,
ਹੁਣ ਉਸ ਤੋਂ ਬਾਅਦ ਹੁਣ ਇਹ ਰਾਜਨੀਤੀ ਦੇ ਵਿੱਚ ਉਤਰ ਗਏ ਨੇ ਔਰ ਪੂਰੇ ਨੈਸ਼ਨਲ ਲੈਵਲ ਤੇ ਇੱਕ ਪਾਰਟੀ ਬਣਾ ਦਿੱਤੀ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਸਾਬਕਾ ਫੌਜੀ ਚੋਣ ਮੈਦਾਨ ਦੇ ਵਿੱਚ ਤੁਹਾਨੂੰ ਨਜ਼ਰ ਆਉਣਗੇ।
ਹਾਂਜੀ।
ਲੁਧਿਆਣਾ ਦੇ ਵਿੱਚੋਂ ਇੱਕ ਸੀਟ ਐਲਾਨ ਦਿੱਤੀ ਹੈ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC News, ਲੁਧਿਆਣਾ।